ਸਤਿ ਸ਼੍ਰੀ ਅਕਾਲ ਜੀ। ਮੈਂ ਇਸ ਟਾਈਮ ਹੈਗਾ ਫਰਾਂਸ। ਸਵੇਰੇ 5 ਵਜੇ ਸ਼ਿਫਟ ਕਰਤੀ ਸਟਾਰਟ। ਬੈਲਜੀਅਮ ਦਾ ਮੈਂ ਸ਼ੁੱਕਰਵਾਰ ਦਾ ਖੜ੍ਹਿਆ ਵਾ, 2 ਦਿਨ ਲਈ ਰੈਸਟ ਤੇ ਸਵੇਰੀ ਟਰਾਲਾ ਚੱਕਿਆ। ਮੈਂ ਹੁਣ 300, 350 ਕਿਲੋਮੀਟਰ ਫਰਾਂਸ ਲੰਘਿਆ ਆ। ਚਾਰ ਜਗ੍ਹਾ ਕਰਨੀ ਖਾਲੀ। ਅੱਜ ਤਾਂ ਨਹੀਂ ਪਹੁੰਚ ਹੋਣਾ, ਅੱਜ ਕਿਤੇ ਰਸਤੇ 'ਚ ਰੁਕ ਜਾਣਾ। ਹੁਣ ਬ੍ਰੇਕ ਲੈਣ ਲੱਗੇ, ਚਾਹ ਲੱਗੇ ਬਣਾ ਕੇ ਪੀਣ। ਜੁੜੇ ਰਹੋ ਮੇਰੇ ਸਫ਼ਰਾਂ ਨਾਲ। ਆਪਾਂ ਬ੍ਰੇਕ ਲੈ ਕੇ ਤੁਰ ਪਏ। ਕਣਕਾਂ ਦਾ ਰੰਗ ਫਿਰਨ ਲੱਗ ਪਿਆ, ਹਰੇ ਤੋਂ ਹੋਣ ਲੱਗ ਪਿਆ ਸੁਨਹਿਰੀ। ਜਿੱਥੇ ਤੱਕ ਨਿਗਾਹ ਜਾਂਦੀ ਸਭ ਕਣਕ ਹੀ ਕਣਕ ਹੈ। ਮੈਂ ਫਰਾਂਸ ਜਾਣਾ ਹੈਗਾ ਇਟਲੀ ਵਾਲੀ ਸਾਈਡ ਨੂੰ ਖਾਲੀ ਕਰਨ। ਉੱਥੇ ਦੇ ਇਟਲੀ ਨਾਲੇ ਪੈ ਜਾਂਦਾ ਜਿੱਥੇ ਮੈਂ ਜਾਣਾ। ਇਸ ਟਾਈਮ ਵੱਜੇ 3, ਆਪਾਂ ਹੋ ਗਏ ਫਰੈਸ਼, ਰੈਡੀ ਹੋ ਗਿਆ। ਇੱਥੇ 300 ਕਿਲੋਮੀਟਰ ਹੈ ਮੇਰਾ ਅਨਲੋਡਿੰਗ ਪਹਿਲਾ। ਅੱਜ ਚਾਰ ਅਨਲੋਡਿੰਗ ਕਰਨੇ, ਅੱਜ ਤਾਂ ਨਹੀਂ ਹੋਣੇ, ਅੱਜ ਤਾਂ ਦੋ ਕੁ ਹੋਣੇ, ਦੋ ਕੱਲ੍ਹ ਹੋਣਗੇ। ਇਹ ਖੜਿਆ ਹੋਣਾ ਟਰੱਕ। ਟਾਈਮ ਹੋਇਆ 4 ਵਜੇ, ਆਪਾਂ ਆਪਣੀ ਸ਼ਿਫਟ ਕਰਤੀ ਸਟਾਰਟ। 230 ਕਿਲੋਮੀਟਰ ਆ, 7, 7:30 ਵਜੇ ਪਹੁੰਚ ਜਾਣਾ ਮੈਂ। ਦਿਨ ਚੜ੍ਹ ਚੁੱਕਿਆ। ਜਿੱਥੇ ਮੈਂ ਅਨਲੋਡਿੰਗ ਕਰਨੀ 70 ਕਿਲੋਮੀਟਰ ਰਹਿ ਗਿਆ। ਇਹ ਸਵੇਰ ਦਾ ਮਾਹੌਲ ਹੈ, ਕਣਕ ਦੇਖੋ।
ਮੈਂ ਇਟਲੀ ਵਾਲੀ ਸਾਈਡ ਹੈ ਐਨ ਬਿਲਕੁਲ ਇਟਲੀ ਦੇ ਨਾਲ ਹੀ ਹੈ। ਹੈ ਮੈਂ ਫਰਾਂਸ 'ਚ, ਪਰ ਹੈ ਇਟਲੀ ਵਾਲੀ ਸਾਈਡ। ਆਪਾਂ ਘੁੰਮਦੇ ਫਰਾਂਸ ਦੇ ਪਿੰਡਾਂ ਵਿੱਚ। ਇਹ ਫਰੂਟ ਇਹਨਾਂ ਨੂੰ ਫਲ ਲੱਗਿਆ ਹੋਣਾ, ਝੜ ਨਾ ਜਾਵੇ ਤਾਂ ਇਹਨਾਂ ਨੂੰ ਢੱਕਿਆ ਵਾ। ਇੱਧਰ ਅੰਗੂਰਾਂ ਦੀ ਖੇਤੀ ਜ਼ਿਆਦਾ ਇੱਧਰ ਨੂੰ, ਇਟਲੀ ਵਾਲੀ ਸਾਈਡ ਹੈ ਨਾ ਮੈਂ। ਇਹ ਜਿਹੜੇ ਪਹਾੜ ਪਰ ਸਾਰੇ ਅੰਗੂਰਾਂ ਦਾ ਉਹ ਹੈ। ਬਾਰਿਸ਼ ਵਾਲਾ ਮੌਸਮ ਹੈ, ਬਾਰਿਸ਼ ਲੱਗੀ ਵੀ। ਇਹ ਸਾਰੇ ਅੰਗੂਰਾਂ ਦੀ ਹੈ। ਉਹ ਸਾਹਮਣੇ ਪਹਾੜ ਦੇ ਐਨ ਸਿਖਰ 'ਤੇ ਕਿਲ੍ਹਾ ਬਣਿਆ ਵਾ। ਮੈਂ ਇੱਕ ਜਗ੍ਹਾ ਅਨਲੋਡਿੰਗ ਕਰਤੀ, ਹੁਣ ਦੂਸਰੀ ਜਗ੍ਹਾ ਚੱਲਿਆ। ਜਿੱਥੇ ਅਨਲੋਡਿੰਗ ਕਰਕੇ ਆਇਆ, ਇੱਥੇ ਬਹੁਤ ਸੇਫਟੀ ਤੀ। ਪਤਾ ਨਹੀਂ ਉੱਥੇ ਕਿਆ ਬਣਦਾ ਹੋਣਾ, ਆਰਮੀ ਲੱਗੀ ਵੀ ਤੀ ਉੱਥੇ। 3-4 ਘੰਟੇ ਖਰਾਬ ਕਰਤੇ ਮੇਰੇ। ਮੌਸਮ ਵਧੀਆ, ਬਾਰਿਸ਼ ਵਾਲਾ ਹੋਵਾ। ਸਾਹਮਣੇ ਇੰਨਾ ਵਧੀਆ ਵਿਊ ਜਿਹਾ ਲੱਗਿਆ ਉਹਦਾ ਮੌਸਮ। ਮੈਂ ਆਪਣੀ ਦੂਸਰੀ ਲੋਕੇਸ਼ਨ ਤੇ 45 ਕਿਲੋਮੀਟਰ ਦੂਰ ਹੈ। ਜਿੱਦਾਂ ਦੇ ਘਰ ਇੱਥੇ ਫਰਾਂਸ 'ਚ, ਇੱਦਾਂ ਸੇਮ ਇਟਲੀ 'ਚ ਹੈਗੇ, ਇਹੀ ਕਲਰ। ਇੱਧਰ ਵੀ ਅੰਗੂਰਾਂ ਦੀ ਬੜੇ ਲੈਵਲ 'ਤੇ ਖੇਤੀ ਹੁੰਦੀ ਤੇ ਇਹ ਨਾਲ ਹੀ ਇਟਲੀ ਪੈ ਜਾਂਦਾ ਇੱਧਰ ਨੂੰ। ਇੱਧਰ ਵੀ ਇਟਲੀ 'ਚ ਵੀ ਅੰਗੂਰਾਂ ਦੀ ਖੇਤੀ ਹੁੰਦੀ।
ਸੁਣਨੇ ਨੂੰ ਕੁਛ ਨਹੀਂ ਹੈਗਾ, ਬਸ ਦੇਖੋ ਹਰਿਆਲੀ। ਇਸ ਵਾਰੀ ਲਿਖ ਕੇ ਪਾਉਣਾ ਵੀ ਦੇਖਣੇ ਵਾਲੇ ਫੋਲੋ ਕਰੋ, ਸੁਣਨਾ ਸਾਣਨੇ ਨੂੰ ਕੁਛ ਨਹੀਂ ਹੈਗਾ। ਇੱਥੇ ਦੁਨੀਆ ਸਮਝਦਾਰ ਹੈ, ਸਭ ਕੁਛ ਗੂਗਲ 'ਚ ਬੈਠ ਹੈਗਾ। ਇੱਥੇ ਕਿਆ ਬੋਲੀ ਜਾਣਾ, ਝੂਠ ਬੋਲ ਨਹੀਂ ਹੁੰਦਾ, ਐਵੇਂ ਮਾਰੀ ਜਾਣੀ ਚਵਲਾਂ ਜਿਹੀਆਂ। ਇਹੀ ਰੁੱਖ ਹੈ ਇੱਥੇ ਸਾਰੇ ਪਹਾੜਾਂ ਪਹੂੜਾਂ 'ਪਰ। 28 ਕਿਲੋਮੀਟਰ ਰਹਿ ਗਿਆ ਮੇਰਾ ਅਨਲੋਡਿੰਗ ਵਾਲੀ ਲੋਕੇਸ਼ਨ। ਇਹ ਸਮੁੰਦਰ ਦੇ ਐਨ ਬਿਲਕੁਲ ਕੰਢੇ ਪਰ ਆ ਮੈਂ ਘੁੰਮਿਆ ਕਰਦਾ। ਇਹਦੇ ਸਮੁੰਦਰ ਦੇ ਪਰਲੀ ਸਾਈਡ ਸਾਊਥ ਅਫਰੀਕਾ, ਸਾਊਥ ਅਫਰੀਕਾ ਦੇ ਦੇਸ਼ ਸ਼ੁਰੂ ਹੋ ਜਾਂਦੇ ਉੱਧਰ ਸਮੁੰਦਰ ਦੇ ਪਰਲੀ ਸਾਈਡ। ਬੱਦਲ ਦੇਖੋ ਕਿੰਨੇ ਸੋਹਣੇ ਲੱਗਦੇ। ਦੂਸਰਾ ਅਨਲੋਡਿੰਗ ਕਰਕੇ ਹੁਣ ਫ੍ਰੀ ਹੋਇਆ, ਤੀਸਰੇ ਨੂੰ ਚੱਲਿਆ। ਉਹ ਅਲੱਗ ਜਗ੍ਹਾ ਖੜ੍ਹ ਜਾਣਾ, ਉਹ ਅੱਜ ਨਹੀਂ ਹੋਣਾ, ਕੱਲ੍ਹ ਹੀ ਹੋਣੇ ਹੁਣ ਦੋ।
ਆਪਾਂ ਹੋ ਗਏ ਰੈਡੀ। ਅੱਜ ਤੀਜਾ ਅਨਲੋਡ ਕਰਨਾ ਬਾ। ਇੱਥੇ ਦੇ 25 ਕੁ ਮਿੰਟ ਦਾ ਰਸਤਾ ਹੈ। ਟਾਈਮ ਇੱਥੇ 6 ਵਜੇ ਚੱਲੇ। ਚੌਥਾ ਅਨਲੋਡ ਕਰਕੇ ਅੱਜ ਫ੍ਰੀ ਹੋਇਆ, ਹੁਣੇ ਅਨਲੋਡ ਕਰਕੇ ਹਟਿਆ। ਇਹ ਚ ਆਇਆ ਵਾ, ਇਹ ਸਾਹਮਣੇ ਘਰ ਹੈ। ਇਹ ਕੰਪਨੀ ਹੈ। ਇਸ ਟਾਈਮ ਹੈਗਾ ਫਰਾਂਸ। ਦੇਖਦੇ ਹਾਂ ਫਿਰ ਹੁਣ ਕਿੱਦਾਂ ਦਾ ਲੋਡ ਆਉਂਦਾ।